ਸ੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਆ ਰਹੀ ਹੈ ਹੁਣੇ ਹੁਣੇ ਆ ਰਹੀ ਆ ਵੱਡੀ ਖਬਰ। SBI bank 'ਚ ਖਾਤਾ ਰੱਖਣ ਵਾਲਿਆਂ ਲਈ ਆਈ ਵੱਡੀ ਮਾੜੀ ਖਬਰ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਲਾਈਕ, ਸ਼ੇਅਰ, ਸਬਸਕ੍ਰਾਈਬ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਦੋਸਤੋ ਨਿਕਲ ਕੇ ਆ ਰਹੀ ਆ। ਭਾਰਤੀ ਸਟੇਟ ਬੈਂਕ SBI ਨੇ ਗਾਹਕਾਂ ਨੂੰ ਵੱਡਾ ਝਟਕਾ ਦਿੱਤਾ। ਬੈਂਕ ਨੇ marginal cost of fund based lending rate MCLR ਦੀ ਆਪਣੀ ਸੀਮਾਂਤ ਲਾਗਤ ਵਿੱਚ 10 ਆਧਾਰ ਅੰਕ ਭਾਵ 0.10% ਦਾ ਵਾਧਾ ਕੀਤਾ। ਇਸ ਕਾਰਨ ਆਟੋ ਅਤੇ ਪਰਸਨਲ ਲੋਨ ਸਮੇਤ ਲੋਨ ਮਹਿੰਗੇ ਹੋ ਜਾਣਗੇ। ਨਾਲ ਹੀ ਲੋਕਾਂ ਨੂੰ ਹੁਣ ਜ਼ਿਆਦਾ EMI ਦਾ ਭੁਗਤਾਨ ਕਰਨਾ ਹੋਵੇਗਾ। ਨਵੀਆਂ ਦਰਾਂ 15 ਜੁਲਾਈ 2024 ਯਾਨੀ ਸੋਮਵਾਰ ਤੋਂ ਲਾਗੂ ਹੋ ਗਈਆਂ ਹਨ। SBI ਨੇ 6 ਮਹੀਨਿਆਂ, 1 ਸਾਲ ਅਤੇ 2 ਸਾਲਾਂ ਦੇ ਕਾਰਜਕਾਲ ਲਈ MCLR ਦਰਾਂ 'ਚ 0.10% ਦਾ ਵਾਧਾ ਕੀਤਾ, ਜਿਸ ਨਾਲ ਉਹ ਕ੍ਰਮਵਾਰ 8.75%, 8.85% ਅਤੇ 8.95% ਹੋ ਗਈਆਂ ਹਨ। ਉਧਰ 3 ਸਾਲਾਂ ਦੇ MCLR ਨੂੰ 5 ਆਧਾਰ ਅੰਕ ਵਧਾ ਕੇ 9% ਕਰ ਦਿੱਤਾ ਗਿਆ ਹੈ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।